ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਭ ਠੀਕ ਠਾਕ ਹੈ? ਉਮੀਦ ਹੈ ਤੁਸੀਂ ਸਾਰੇ ਠੀਕ ਹੋਣੇ। ਅੱਜ ਅਸੀਂ ਬਣਾ ਰਹੇ ਹਾਂ ਘਿਓ, ਤੇ ਘਿਓ ਹੁਣ ਸਰਦੀ ਕਰਕੇ ਘਿਓ ਦੀ ਬਹੁਤ ਡਿਮਾਂਡ ਹੈ। ਤੇ ਘਿਓ ਦੋ ਤਰੀਕੇ ਨਾਲ ਬਣਦਾ, ਇੱਕ ਤਾਂ ਮੱਖਣ ਨਾਲ ਬਣਦਾ, ਜਿਹੜਾ ਕਿ ਆਪਾਂ ਰਾਤ ਨੂੰ ਦੁੱਧ ਜਮਾ ਕੇ ਸਵੇਰੇ ਰਿੜਕ ਕੇ ਉਹਦਾ ਮੱਖਣ ਬਣਾਉਂਦੇ ਹਾਂ ਜੀ, ਤੇ ਇੱਕ ਬਣਦਾ ਜੀ ਕਰੀਮ ਨਾਲ, ਕਰੀਮ ਨਾਲ ਡਾਇਰੈਕਟ ਬਣ ਜਾਂਦਾ। ਹੁਣ ਅੱਜ ਜਿਹੜਾ ਆਪਾਂ ਇਹ ਘਿਓ ਬਣਾ ਰਹੇ ਹਾਂ, ਇਹ ਮੱਖਣ ਤੋਂ ਤਿਆਰ ਕੀਤਾ ਹੋਇਆ, ਕਿਉਂਕਿ ਸ਼ੌਪ 'ਤੇ ਰੋਜ਼ ਮੱਖਣ ਜਾਂਦਾ ਹੈ ਡੇਲੀ, ਜਿਹੜਾ ਸ਼ਾਮ ਨੂੰ ਬਚ ਜਾਂਦਾ ਉਹ ਮੱਖਣ ਘਰ ਆ ਜਾਂਦਾ ਅਤੇ ਉਹਨੂੰ ਆਪਾਂ ਸਟੋਰ ਕਰ ਲੈਂਦੇ ਹਾਂ, ਅਤੇ ਜਿਹਦਾ ਫਿਰ ਆਪਾਂ ਬਾਅਦ ਵਿੱਚ ਦੇਸੀ ਘਿਓ ਬਣਾ ਦਿੰਦੇ ਹਾਂ, ਕਿਉਂਕਿ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਸਰਦੀ ਦਾ ਟਾਈਮ ਹੈ।
ਤੇ ਪੰਜੀਰੀਆਂ ਵਗੈਰਾ ਤੇ ਪੰਜੀਰੀਆਂ ਵਗੈਰਾ ਲੋਕ ਰਲਾ ਰਹੇ ਆ, ਇਸ ਕਰਕੇ ਘੀ ਦੀ ਬਹੁਤ ਡਿਮਾਂਡ ਹੈ ਹੁਣ। ਅਤੇ ਕਾਫੀ ਮੇਰੇ ਵੀਰਾਂ ਦੀ ਅਤੇ ਭੈਣਾਂ ਦੀ ਡਿਮਾਂਡ ਸੀਗੀ ਕਿ ਮੇਲੇ ਦੇ ਵਿੱਚ ਘੀ ਵੀ ਲੈ ਕੇ ਆਇਆ ਕਰੋ। ਅਤੇ ਤੁਹਾਨੂੰ ਪਤਾ ਹੀ ਹੈ ਹੁਣ ਮੇਲਾ ਹੋਣ ਜਾ ਰਹੇ ਹੈ, ਜਿਹੜਾ ਕਿ ਦੋ, ਤਿੰਨ, ਚਾਰ ਦਸੰਬਰ ਦਾ ਮਾਨਸਾ ਦੇ ਵਿੱਚ ਹੈ ਅਤੇ ਪੰਜ, ਛੇ, ਸੱਤ ਦਾ ਜਿਹੜਾ ਕਿ ਧਨੌਲੇ ਦੇ ਵਿੱਚ ਹੈ। ਮੇਲੇ ਬਹੁਤ ਜ਼ਬਰਦਸਤ ਹੈ, ਸਾਰੇ ਵੀਰ ਅਤੇ ਭੈਣਾਂ ਜ਼ਰੂਰ ਪਹੁੰਚਣ ਉੱਥੇ। ਅਤੇ ਆਪਾਂ ਉੱਥੇ ਘੀ ਵੀ ਲੈ ਕੇ ਆ ਰਹੇ ਹਾਂ, ਕਿਉਂਕਿ ਕਾਫੀ ਵੀਰਾਂ ਦੇ ਅਤੇ ਭੈਣਾਂ ਦੀ ਡਿਮਾਂਡ ਸੀਗੀ ਕਿ ਦੇਸੀ ਘੀ ਵੀ ਜ਼ਰੂਰ ਲਿਆਇਆ ਕਰੋ, ਕਿਉਂਕਿ ਉਹਨਾਂ ਨੂੰ ਸਾਰੇ ਵੀਰਾਂ ਨੇ ਅਤੇ ਭੈਣਾਂ ਨੇ ਪ੍ਰੋਡਕਟ ਆਪਣੇ ਖਾਧੇ ਹੋਏ ਆ, ਉਹਨਾਂ ਨੂੰ ਪ੍ਰੋਡਕਟ ਵਧੀਆ ਲੱਗਦੇ ਆ ਅਤੇ ਇਸ ਕਰਕੇ ਉਹਨਾਂ ਦੇ ਘੀ ਦੀ ਡਿਮਾਂਡ ਵੀ ਸੀਗੀ। ਇਸ ਵਾਰ ਆਪਾਂ ਘੀ ਵੀ ਲੈ ਕੇ ਆ ਰਹੇ ਹਾਂ ਮੇਲੇ ਦੇ ਵਿੱਚ, ਅਤੇ ਸਾਰੇ ਤੇ ਵੀਰ ਭੈਣ ਉੱਥੇ ਮੇਲਿਆਂ ਦੇ ਵਿੱਚ ਜ਼ਰੂਰ ਹਿੱਸਾ ਲਿਆ ਕਰੋ, ਕਿਉਂਕਿ ਮੇਲੇ ਸਾਰੇ ਕਿਸਾਨਾਂ ਭਰਾਵਾਂ ਨਾਲ ਹੀ ਕਾਮਯਾਬ ਹੁੰਦੇ ਆ। ਦੇਖੋ ਤੁਸੀਂ, ਹੁਣ ਇਹ ਘੀ ਬਣ ਕੇ ਤਿਆਰ ਹੋ ਚੁੱਕਿਆ। ਵੀਡੀਓ ਵਧੀਆ ਲੱਗਦੀ ਹੈ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅਤੇ ਹੁਣ ਆਪਾਂ ਨੇ ਇਹ ਘੀ ਇੱਕ ਬਿਨਾਂ ਛਾਣੇ ਕਿਸੇ ਬਰਤਨ ਵਿੱਚ ਆਪਾਂ ਨੇ ਕੱਢ ਲਿੱਤਾ, ਅਤੇ ਬਾਅਦ ਵਿੱਚ ਜਦੋਂ ਇਹ ਠੰਡਾ ਹੋ ਜਾਊਗਾ ਤਾਂ ਆਪਾਂ ਇਹਨੂੰ ਛਾਣ ਕੇ ਕਿਸੇ ਬਰਤਨ ਵਿੱਚ ਇਹਨੂੰ ਸਟੋਰ ਕਰਕੇ ਦੁਕਾਨ 'ਤੇ ਚਲਿਆ ਜਾਊਗਾ ਅਤੇ ਮੇਲੇ।